ਅਕਸਰ ਹੀ ਚਰਚਾ ਹੁੰਦੀ ਹੈ ਕਿ ਰਾਜਸੀ ਪੱਧਰ ਦੀ ਹੀ ਗੂੰਜ ਪੈਂਦੀ ਹੈ ਸਿਆਸੀ ਲਿਹਾਜ਼ ਉੱਤੇ ਜਾਂ ਪ੍ਰਸ਼ਾਸਕੀ ਪੱਧਰ ਉੱਤੇ, ਪਰੰਤੂ ਅੱਜ ਜਿਹੜੀ ਅਸੀਂ ਚਰਚਾ ਕਰਨੀ ਹੈ ਉਹ ਸਾਹਿਤਕ ਪੱਧਰ ਦੀ ਇੱਕ ਗੂੰਜ। ਭਾਰਤ ਸਰਕਾਰ ਤੋਂ ਇੱਕ ਮੰਗ ਵੱਡੇ ਪੱਧਰ ਤੇ ਉਠਾਈ ਗਈ ਹੈ। ਉਹ ਕਿਹੜੀ ਮੰਗ ਹੈ, ਇਸ ਸਾਰੇ ਮਾਮਲੇ ਸੰਬੰਧੀ ਚਰਚਾ ਵਾਸਤੇ ਸਾਡੇ ਨਾਲ ਜੁੜੇ ਨੇ ਉੱਘੇ ਲੇਖਕ ਤੇ ਸਿਆਸੀ ਮਾਹਰ ਡਾਕਟਰ ਭਗਵੰਤ ਸਿੰਘ ਜੀ। ਸੋ ਸਭ ਤੋਂ ਪਹਿਲਾਂ ਡਾਕਟਰ ਸਾਹਿਬ, ਤੁਹਾਡਾ welcome, ਸਵਾਗਤ।
ਬਹੁਤ ਬਹੁਤ ਸ਼ੁਕਰੀਆ ਭਿੰਡਰ ਸਾਹਿਬ, ਸਤਿ ਸ਼੍ਰੀ ਅਕਾਲ।
ਡਾਕਟਰ ਸਾਹਿਬ, Punjabi ਸਾਹਿਤ ਅਕਾਦਮੀ ਲੁਧਿਆਣਾ, ਜਿਹੜੀ ਕਿ Punjabi ਸਾਹਿਤ, ਸੱਭਿਆਚਾਰ ਤੇ ਵਿਰਸੇ ਦੀ ਸਾਂਭ ਸੰਭਾਲ ਲਈ, ਪ੍ਰਫੁੱਲਤਾ ਲਈ, ਸਾਡੀ ਰਾਜ ਭਾਸ਼ਾ Punjabi ਲਈ ਖਾਸ ਕਰਕੇ ਵੱਡੇ ਯਤਨ ਕਰ ਰਹੀ ਹੈ, ਤੇ ਜਿਹੜਾ ਵਾਹ ਵਾਸਤਾ ਉਹ ਹੈ ਲੇਖਕਾਂ ਨਾਲ, ਕਿਤਾਬਾਂ ਨਾਲ, ਕਹਿ ਲਈਏ ਕਿ ਕਲਮ ਨਾਲ। ਕਲਮ ਦੀ ਤਾਕਤ ਕਈ ਵਾਰ ਤਲਵਾਰ ਤੋਂ ਵੀ ਕਹਿੰਦੇ ਨੇ ਬੜੀ ਅੱਗੇ ਜਾ ਕੇ ਉਹਦਾ ਸਿਨੈਰੀਓ ਸਾਹਮਣੇ ਆਉਂਦਾ। ਪਰੰਤੂ ਜੇਕਰ ਅੱਜ ਦੇਖੀਏ ਕਿ ਸਾਹਿਤਕਾਰਾਂ ਦੀਆਂ ਵੀ ਵੱਡੀਆਂ ਮੰਗਾਂ ਨੇ, ਹਾਲਾਂਕਿ ਜਿਹੜੀ ਕਲਮ ਉਹ ਇੰਨੀ ਦਿਨੀ ਸਾਹਿਤਕਾਰਾਂ ਦੇ ਕੋਲ ਹੀ ਹੈ, ਫਿਰ ਵੀ ਕਈ ਮਸਲੇ ਮੰਗਾਂ ਉਹ ਹਮੇਸ਼ਾ ਜਿਹੜੇ ਸਾਹਿਤਕਾਰਾਂ ਨੂੰ ਵੀ ਆਪਣੇ ਆਪ ਦੇ ਵਿੱਚ ਕਿਸੇ ਕੋਸ਼ਿਸ਼ ਕਰਨ ਲਈ ਮਜਬੂਰ ਕਰਦੇ ਹੈ। ਹੁਣ ਕਿਉਂਕਿ ਇੱਕ ਮੰਗ ਉਠਾਈ ਗਈ ਹੈ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ Modi ਕੋਲੋਂ, Punjabi ਸਾਹਿਤ ਅਕਾਦਮੀ ਲੁਧਿਆਣਾ ਦਾ ਜਿਹੜਾ ਹੈ ਹੋਇਆ ਜਨਰਲ ਇਜਲਾਸ, ਸਾਲਾਨਾ ਜਨਰਲ ਇਜਲਾਸ, ਉਹਦੇ ਵਿੱਚ ਇਹ ਵੱਡੇ ਪੱਧਰ ਉੱਤੇ ਮੰਗ ਉੱਠੀ ਹੈ। ਉਹ ਕਿਹੜੀ ਮੰਗ ਉੱਠੀ ਹੈ ਤੇ ਕਿਉਂ ਉੱਠੀ ਹੈ, ਅਸਲ ਮਸਲਾ ਕੀ ਹੈ, ਸਾਰਾ ਮਾਜਰਾ ਡਾਕਟਰ ਸਾਹਿਬ ਤੁਸੀਂ ਉਸ ਪ੍ਰੋਗਰਾਮ ਦੇ ਵਿੱਚ ਸੀ, ਪ੍ਰਬੰਧਕਾਂ ਦੇ ਵਿੱਚ ਸੀ, ਸਾਰਾ ਧਿਆਨ ਲਿਆਇਓ।
ਭਿੰਡਰ ਸਾਹਿਬ, ਜਿਵੇਂ ਕਿ Punjabi ਸਾਹਿਤ ਅਕਾਦਮੀ 1954 ਤੋਂ ਕਾਰਜਸ਼ੀਲ ਹੈ, ਇਹਦੇ ਵੱਡੇ ਵੱਡੇ ਦਿੱਗਜ ਜਿਹੜੇ ਸਾਹਿਤਕਾਰ ਨੇ ਇਹਦੇ ਪ੍ਰਧਾਨ ਰਹੇ ਨੇ, ਭਾਈ ਜੋਧ ਸਿੰਘ ਤੋਂ ਲਾ ਕੇ ਗਿਆਨੀ ਲਾਲ ਸਿੰਘ, ਡਾਕਟਰ MS Randhawa ਤੋਂ ਲਾ ਕੇ ਡਾਕਟਰ ਜੌਹਲ ਤੱਕ, ਇਸ ਤਰ੍ਹਾਂ ਦੇ ਵੱਡੇ ਵੱਡੇ ਦਿੱਗਜ ਹਸਤੀਆਂ ਇਹਦੀਆਂ ਪ੍ਰਧਾਨਗੀ ਕੀਤੀ ਆ ਤੇ ਇਹਨੇ ਬੜੇ ਵੱਡੇ ਮਸਲਿਆਂ ਨੂੰ ਉਠਾਇਆ ਗਿਆ Punjabi ਭਾਸ਼ਾ ਬਾਰੇ, ਭਾਸ਼ਾ ਦੇ ਪ੍ਰਚਾਰ ਬਾਰੇ। ਇਸ ਦੇ ਜਨਰਲ ਇਜਲਾਸ ਦੇ ਵਿੱਚ ਇਹ ਮੰਗ ਬਹੁਤ ਪੂਰੇ ਜ਼ੋਰਦਾਰ ਢੰਗ ਦੇ ਨਾਲ ਬੁੱਧੀਜੀਵੀਆਂ, ਸਾਹਿਤਕਾਰਾਂ ਤੇ ਦਿੱਗਜ ਹਸਤੀਆਂ ਵੱਲੋਂ ਇਹ ਉਠਾਈ ਗਈ ਹੈ ਕਿ ਜਿਹੜੀ ਭਾਰਤ ਸਰਕਾਰ ਦੀ ਰਾਸ਼ਟਰੀ ਨੀਤੀ ਹੈ, ਰਾਸ਼ਟਰੀ ਸਿੱਖਿਆ ਨੀਤੀ ਹੈ ਜਿਹੜੀ ਦੇ ਤਹਿਤ ਇੱਕ ਸਿਲੇਬਸ ਤੇ ਇੱਕ ਰਾਸ਼ਟਰ, ਜਿਸ ਤਰ੍ਹਾਂ ਜਿਵੇਂ ਹੋਰ ਵੀ ਕਈ ਮੁੱਦਿਆਂ ਦੇ ਉੱਪਰ NDA ਸਰਕਾਰ ਵੱਲੋਂ ਇਹ ਇੱਕ ਰਾਸ਼ਟਰ ਇੱਕ ਚੋਣ, ਇੱਕ ਰਾਸ਼ਟਰ ਇੱਕ ਭਾਸ਼ਾ ਦਾ ਨਾਅਰਾ ਦਿੱਤਾ ਜਾ ਰਿਹਾ ਹੈ, ਇਸ ਤਰ੍ਹਾਂ ਦੀ ਜਿਹੜੀ ਨਵੀਂ ਸਿੱਖਿਆ ਨੀਤੀ ਹੈ ਉਹਨੂੰ ਲਾਗੂ ਕੀਤਾ ਜਾ ਰਿਹਾ ਹੈ। ਉਸ ਦੇ ਵਿਰੋਧ ਦੇ ਵਿੱਚ ਬਹੁਤ ਵੱਡਾ ਬੁੱਧੀਜੀਵੀਆਂ, ਸਾਹਿਤਕਾਰਾਂ ਨੇ ਆਪਣਾ ਰੋਸ ਪ੍ਰਗਟਾਇਆ ਹੈ, ਕਿਉਂਕਿ ਉਹਨਾਂ ਨੇ ਇਹ ਹਵਾਲੇ ਦਿੱਤੇ ਨੇ ਕਿ ਜਦ ਕਿ ਕਰਨਾਟਕਾ ਤੇ ਤਾਮਿਲਨਾਡੂ ਦੀਆਂ ਸਰਕਾਰਾਂ ਨੇ ਇਸ ਨੀਤੀ ਨੂੰ ਲਾਗੂ ਕਰਨ ਤੋਂ ਮਨਾ ਕਰ ਦਿੱਤਾ ਹੈ। ਉਹਨਾਂ ਦਾ ਲੌਜਿਕ ਹੈ ਕਿ ਕਿਉਂਕਿ ਭਾਰਤ ਇੱਕ ਨੇਸ਼ਨ ਨਹੀਂ ਹੈ, ਵੱਖੋ ਵੱਖਰੇ ਨੇਸ਼ਨਾਂ ਦਾ ਸਮੂਹ ਹੈ, ਵੱਖੋ ਵੱਖਰੀਆਂ ਕੌਮੀਅਤਾਂ ਨੇ ਇਸ ਦੇ ਵਿੱਚ, ਉਹਨਾਂ ਦੀ ਵੰਨ ਸੁਵੰਨਤਾ, ਉਹਨਾਂ ਦੀ ਭਾਸ਼ਾ ਵੱਖਰੀ ਹੈ, ਉਹਨਾਂ ਦਾ ਸੱਭਿਆਚਾਰ ਵੱਖਰਾ ਹੈ, ਉਹਨਾਂ ਦਾ ਸੰਸਕ੍ਰਿਤੀ ਵੱਖਰੀ ਹੈ, ਉਹਨਾਂ ਦਾ ਇਤਿਹਾਸ ਵੱਖਰਾ ਹੈ। ਇਸ ਤਰ੍ਹਾਂ ਇੱਕੋ ਨੀਤੀ ਦੇ ਤਹਿਤ ਇੱਕੋ ਜਗ੍ਹਾ ਸਾਰਾ ਕੁਝ ਉਸ ਤਰ੍ਹਾਂ ਨਹੀਂ ਪੜ੍ਹਾਇਆ, ਉੱਥੋਂ ਦੀਆਂ ਸਥਾਨਕ ਮਾਨਤਾਵਾਂ ਵੀ ਨੇ, ਇਸ ਦੇ ਤਹਿਤ ਇਹ ਪੜ੍ਹਾਇਆ ਜਾਣਾ ਚਾਹੀਦਾ, ਇਹ ਨੀਤੀ ਇਸ ਤਰ੍ਹਾਂ ਲਾਗੂ ਹੋਣੀ ਚਾਹੀਦੀ ਹੈ। ਇਸ ਦੇ ਵਿੱਚ ਜਦੋਂ ਬਹੁਤ ਜ਼ੋਰ ਨਾਲ ਮੰਗ ਉੱਠੀ ਤਾਂ ਸਭਾ ਦੇ ਜਿਹੜੇ ਸਭਾਪਤੀ ਜਿਹੜੇ ਕਿ ਪ੍ਰਧਾਨਗੀ ਕਰ ਰਹੇ ਸੀ, ਉੱਘੇ ਸਿੱਖਿਆ ਸ਼ਾਸਤਰੀ, ਉੱਘੇ ਅਰਥ ਸ਼ਾਸਤਰੀ ਡਾਕਟਰ SS Johal ਨੇ ਇਹ ਸੁਝਾਅ ਦਿੱਤਾ ਕਿ ਇਜਲਾਸ ਦੇ ਵੱਲੋਂ ਇੱਕ ਚਿੱਠੀ ਬਣਾ ਕੇ ਪ੍ਰਧਾਨ ਮੰਤਰੀ, ਭਾਰਤ ਸਰਕਾਰ ਅਤੇ ਮੁੱਖ ਮੰਤਰੀ Punjab ਨੂੰ ਭੇਜੀ ਜਾਵੇ ਕਿ ਇਸ ਸਿੱਖਿਆ ਨੀਤੀ ਨੂੰ ਇਸ ਤਰ੍ਹਾਂ ਲਾਗੂ ਨਾ ਕੀਤਾ ਜਾਵੇ ਤੇ Punjab ਦੀਆਂ ਜਿਹੜੀਆਂ ਮੌਲਿਕ ਮਾਨਤਾਵਾਂ ਨੇ, Punjabi ਭਾਸ਼ਾ ਦੀਆਂ ਜਿਹੜੀਆਂ ਮਾਨਤਾਵਾਂ ਨੇ, ਇਹਦੀਆਂ ਵੱਖਰਤਾਵਾਂ ਨੇ, ਇਸ ਦੇ ਮੁਤਾਬਕ ਇੱਥੋਂ ਦੀਆਂ ਸਥਾਨਕ ਭਾਸ਼ਾਵਾਂ ਨੂੰ ਧਿਆਨ ਵਿੱਚ ਰੱਖਦੇ ਹੋਏ ਇਸ ਭਾਸ਼ਾ ਨੀਤੀ ਦੇ ਬਾਰੇ, ਇਸ ਸਿੱਖਿਆ ਨੀਤੀ ਦੇ ਬਾਰੇ ਧਿਆਨ ਕੀਤਾ ਜਾਵੇ। ਜੀ ਪਿੰਦਰ ਸਾਹਿਬ।
ਡਾਕਟਰ ਸਾਹਿਬ, ਕਹਿਣ ਦਾ ਭਾਵ ਕਿ Punjabi ਸਾਹਿਤ ਅਕਾਦਮੀ ਲੁਧਿਆਣਾ ਨੇ ਨਵੀਂ ਸਿੱਖਿਆ ਨੀਤੀ ਜਿਹੜੀ ਕਿ ਕੇਂਦਰ ਸਰਕਾਰ ਵੱਲੋਂ, Modi ਸਰਕਾਰ ਵੱਲੋਂ ਵੱਡੇ ਪੱਧਰ ਉੱਤੇ ਲਿਆਂਦੀ ਜਾ ਰਹੀ ਹੈ, ਕੁਝ ਰਾਜ ਇਹਨੂੰ ਵੱਡੇ ਪੱਧਰ ਤੇ ਲਾਗੂ ਵੀ ਕਰ ਰਹੇ ਨੇ, ਉਹਦੇ ਖਿਲਾਫ ਇੱਕ ਝੰਡਾ ਬਰਦਾਰ ਆਪਣੇ ਆਪ ਨੂੰ ਸਾਹਮਣੇ ਕਰ ਲਿਆ ਕਿ ਇਸ ਨਵੀਂ ਸਿੱਖਿਆ ਨੀਤੀ ਦੇ ਵਿੱਚ ਜਿਹੜੀਆਂ ਕਮੀਆਂ ਨੇ Punjab ਦੇ ਮੁਤਲਕ, Punjabi ਸੱਭਿਆਚਾਰ ਦੇ ਮੁਤਲਕ ਜਾਂ ਉੱਤਰੀ ਭਾਰਤ, ਖਿੱਤਾ Punjab, ਉਸ ਸਾਰੇ ਮਸੌਦੇ ਉੱਤੇ ਜੋ ਵੀ ਗੱਲਾਂ ਰੜਕ ਦੇ ਵਿੱਚ ਆਉਂਦੀਆਂ ਨੇ ਉਹ ਪਹਿਲਾਂ ਦੂਰ ਕੀਤੀਆਂ ਜਾਣ, ਉਸ ਤੋਂ ਬਾਅਦ ਹੀ ਇਹ ਨਵੀਂ ਸਿੱਖਿਆ ਨੀਤੀ ਲਾਗੂ ਕੀਤੀ ਜਾਵੇ। ਡਾਕਟਰ ਸਾਹਿਬ, ਕਹਿਣ ਦਾ ਭਾਵ ਕਿ ਇਹ ਦੇਸ਼ ਭਰ ਦੇ ਵਿੱਚ ਨਵੀਂ ਸਿੱਖਿਆ ਨੀਤੀ ਨੂੰ ਚੁਣੌਤੀ ਦਿੱਤੀ ਗਈ ਹੈ ਜਾਂ ਇਕੱਲੇ Punjab ਦੇ ਐਂਗਲ ਤੋਂ, ਸੰਦਰਭ ਤੋਂ?
ਨਹੀਂ, ਉਹ ਵੱਖਰੀ ਹੈ, ਠੀਕ ਹੈ। ਉਹਨਾਂ ਦੀ ਜਿਹੜੀ ਇੱਕ ਰਾਜ ਦੀਆਂ ਜਿਹੜੀਆਂ ਮਾਨਤਾਵਾਂ ਨੇ, ਇੱਕ ਦੀਆਂ ਸਮਾਜਿਕ ਵਿਸ਼ੇਸ਼ਤਾਵਾਂ ਨੇ, ਉਹ ਵੱਖੋ ਵੱਖਰੀਆਂ ਹੋ ਸਕਦੀਆਂ ਨੇ। ਹੁਣ Punjab ਦੀਆਂ ਜਿਹੜੀ Punjab ਦੀ ਇਤਿਹਾਸਕ ਪ੍ਰਸੰਗਿਕਤਾ ਹੈ, ਇੱਥੋਂ ਦੀ ਸਮਾਜਿਕ ਵਿਭਿੰਨਤਾ ਹੈ, ਇੱਥੋਂ ਦੀ ਸੱਭਿਆਚਾਰਕ ਵਿਭਿੰਨਤਾ ਹੈ, ਇਹਦੇ ਵਿੱਚ ਸਾਰਾ ਇੱਕੋ ਹੀ ਸਿਲੇਬਸ ਹੋਵੇ ਤੇ ਇਹਦੇ ਵਿੱਚ ਜਿਹੜਾ ਸਥਾਨਕ ਜਿਹੜੀਆਂ ਵਿਸ਼ੇਸ਼ਤਾਵਾਂ ਨੇ ਉਹ ਦਬ ਕੇ ਰਹਿ ਜਾਣਗੀਆਂ। ਇਸ ਦੇ ਲਈ ਜਿਵੇਂ ਸਿਲੇਬਸ ਹੈ, Punjab ਦੀਆਂ ਜਿਹੜੀਆਂ ਖਾਸ ਵਿਸ਼ੇਸ਼ਤਾਵਾਂ ਨੇ, ਇੱਥੋਂ ਦੀ ਇਤਿਹਾਸਕ ਪ੍ਰਸੰਗਿਕਤਾ ਹੈ, ਇੱਥੋਂ ਦੇ ਇਤਿਹਾਸਕ ਨਾਇਕ ਨੇ, ਉਹ ਦਬ ਕੇ ਰਹਿ ਜਾਣਗੇ ਜੇ ਇਕੱਲੀ ਰਾਸ਼ਟਰੀ ਨੀਤੀ ਦੇ ਤਹਿਤ ਇੱਕ ਰਾਸ਼ਟਰ ਇੱਕ ਭਾਸ਼ਾ ਵਾਲਾ ਜਾਂ ਇੱਕ ਰਾਸ਼ਟਰ ਇੱਕ ਸਿੱਖਿਆ ਨੀਤੀ ਦੇ ਤਹਿਤ ਇਹ ਲਾਗੂ ਕੀਤਾ ਜਾਂਦਾ ਹੈ ਤਾਂ ਇਹ ਸਾਰਾ ਦਬ ਕੇ ਰਹਿ ਜਾਵੇਗਾ। ਹੁਣ ਕਿਉਂਕਿ ਭਾਰਤ ਸਰਕਾਰ ਦੀ ਸਿੱਖਿਆ ਨੀਤੀ ਆਪਣੀ ਲਾਗੂ ਕਰਨੀ ਆ, ਉਹਨੇ ਯੂਨੀਵਰਸਿਟੀਆਂ ਦੇ ਵਿੱਚ ਆਪਣੇ ਪੱਖ ਦੇ ਵੱਖਰੀਆਂ ਕਮੇਟੀਆਂ ਬਣਾ ਕੇ ਇਸ ਨੀਤੀ ਨੂੰ ਲਾਗੂ ਕਰਨ ਦੇ ਢੰਗ ਤਰੀਕੇ ਖੋਜਣੇ ਸ਼ੁਰੂ ਕਰ ਦਿੱਤੇ ਨੇ, ਜਦ ਕਿ ਯੂਨੀਵਰਸਿਟੀਆਂ ਦੇ ਵਿੱਚ ਉਹਨਾਂ ਦੇ ਵੱਖਰੇ ਅਕਾਦਮਿਕ ਕੌਂਸਲਾਂ ਹੁੰਦੀਆਂ ਨੇ, ਅਕਾਦਮਿਕ ਬੋਰਡ ਨੇ, ਉਹਨਾਂ ਦੇ ਵਿੱਚ ਜਾਣਾ ਹੁੰਦਾ। ਉਹਨਾਂ ਤੋਂ ਬਾਹਰ ਬਾਹਰ ਰਹਿ ਕੇ ਇੱਕ ਨਵੀਆਂ ਕਮੇਟੀਆਂ ਬਣਾ ਕੇ Punjab ਸਰਕਾਰ ਨੇ ਇਹਨੂੰ ਲਾਗੂ ਕਰਨ ਦਾ ਤਹੱਈਆ ਵੀ ਕਰ ਲਿਆ। ਤੇ ਇਸ ਦੇ ਸੰਬੰਧ ਦੇ ਵਿੱਚ ਜਿਹੜਾ ਵਿਰੋਧ ਪਨਪਿਆ, ਕਿਉਂਕਿ ਪਿਛਲੇ ਸਮੇਂ ਦੇ ਵਿੱਚ ਵੀ ਲੇਖਕਾਂ ਨੇ ਯੂਨੀਵਰਸਿਟੀਆਂ ਦੇ ਵਾਈਸ ਚਾਂਸਲਰਾਂ ਨੂੰ ਮਿਲ ਕੇ ਇਸ ਤਰ੍ਹਾਂ ਦੇ ਮੰਗ ਪੱਤਰ ਦਿੱਤੇ ਸੀ, ਕਿਉਂਕਿ ਇਸ ਇਜਲਾਸ ਦੇ ਵਿੱਚ ਦੋਨੇ ਕੇਂਦਰੀ Punjabi ਲੇਖ ਸਭਾਵਾਂ ਦੇ ਪ੍ਰਧਾਨ ਤੇ ਹੋਰ ਜਿਹੜੇ ਬੁੱਧੀਜੀਵੀ ਤੇ ਅਖਬਾਰ ਨਵੀਸ ਵੱਡੇ ਜਰਨਲਿਸਟ ਬੈਠੇ ਸਨ, ਸਾਰਿਆਂ ਨੇ ਇਹਦੇ ਵਿੱਚ ਇੱਕਮਤ ਹੋ ਕੇ ਇਹ ਇਸ ਨੀਤੀ ਦਾ ਵਿਰੋਧ ਕੀਤਾ ਸੀਗਾ ਤੇ ਇਸੇ ਕਾਰਨ ਇਹ ਫੈਸਲਾ ਲਿਆ ਗਿਆ ਕਿ ਇਜਲਾਸ ਦੇ ਵੱਲੋਂ ਇੱਕ ਚਿੱਠੀ ਜਾਵੇ ਜਿਹੜੀ ਕਿ ਭਾਰਤ ਦੇ ਪ੍ਰਧਾਨ ਮੰਤਰੀ ਨੂੰ ਅਤੇ ਮੁੱਖ ਮੰਤਰੀ Punjab ਨੂੰ, ਇਸ ਤਰ੍ਹਾਂ ਦੀ ਤਰੀਕੇ ਦੇ ਨਾਲ, ਧੱਕੇ ਦੇ ਨਾਲ ਇਹ ਨੀਤੀ ਲਾਗੂ ਨਾ ਕੀਤੀ ਜਾਵੇ, Punjab ਦੀਆਂ ਮਾਨਤਾਵਾਂ ਨੂੰ ਧਿਆਨ ਦੇ ਵਿੱਚ ਰੱਖਿਆ ਜਾਵੇ। ਜੀ ਭਿੰਡਰ ਸਾਹਿਬ।
Punjab ਦੇ ਵਿੱਚ ਇਹ ਲਾਗੂ ਕੀਤੇ ਜਾਣ ਦੀ ਹੁਣ ਤੱਕ ਜਿਹੜੀ ਵਿਵਸਥਾ ਹੈ, ਇਹ ਮਾਮਲਾ ਕਿੱਥੇ ਖੜਾ ਹੈ?
ਭਿੰਡਰ ਸਾਹਿਬ, ਜਿਸ ਤਰ੍ਹਾਂ ਦੱਸਿਆ ਗਿਆ ਕਿ Punjab ਯੂਨੀਵਰਸਿਟੀਆਂ ਦੇ ਵਿੱਚ ਇਸ ਤਰ੍ਹਾਂ ਦੀਆਂ ਕਮੇਟੀਆਂ ਆਪਣੇ ਪੱਖੀ ਅਧਿਕਾਰੀਆਂ ਨੇ, ਜਿਵੇਂ ਐਜੂਕੇਸ਼ਨ ਵਿਭਾਗ ਦੇ ਵੱਲੋਂ ਨਿਰਦੇਸ਼ ਆਉਂਦੇ ਨੇ, ਉਹਨਾਂ ਨੇ ਆਪਣੇ ਤੌਰ ਤੇ ਕਮੇਟੀਆਂ ਬਣਾ ਦਿੱਤੀਆਂ ਨੇ। ਇਸੇ ਤਰ੍ਹਾਂ ਸਕੂਲਾਂ ਦੇ ਵਿੱਚ ਲਾਗੂ ਕਰਨ ਦੇ ਲਈ ਜਿਹੜੀ ਸਿੱਖਿਆ ਨੀਤੀ ਹੈ, ਉਹ ਉਸ ਤਰ੍ਹਾਂ ਦਾ ਕਾਰਜ ਉਹਨਾਂ ਨੇ ਆਰੰਭ ਲਿਆ। ਜਿਹੜੀਆਂ ਕਿ ਸੈੱਟ ਸੰਸਥਾਵਾਂ ਨੇ, ਉਹਨਾਂ ਤੋਂ ਬਾਹਰੋਂ ਬਾਹਰੀ ਹੋ ਕੇ ਇਸ ਤਰ੍ਹਾਂ ਇਹਨਾਂ ਨੂੰ ਲਾਗੂ ਕਰਨ ਦੇ ਢੰਗ ਤਰੀਕੇ ਕੀਤੇ ਜਾ ਰਹੇ ਨੇ।
ਡਾਕਟਰ ਸਾਹਿਬ, ਤੁਹਾਡੇ ਕਹਿਣ ਦਾ ਭਾਵ ਕਿ ਕੇਂਦਰ ਸਰਕਾਰ ਨੇ ਜਿਹੜੀ ਨਵੀਂ ਸਿੱਖਿਆ ਨੀਤੀ ਜਿੱਦਾਂ ਜਿਵੇਂ ਹੀ ਲਿਆਂਦੀ ਹੈ, Punjab ਸਰਕਾਰ ਹੂਬਹੂ ਉਹਨੂੰ ਲਾਗੂ ਕਰਨ ਲਈ ਮਤਲਬ ਅੱਗੇ ਕਦਮ ਵਧਾ ਚੁੱਕੀ ਹੈ।
ਹਾਂਜੀ ਭਿੰਡਰ ਸਾਹਿਬ, ਇਹਦੇ ਲਈ ਜ਼ਰੂਰੀ ਹੈਗਾ ਕਿ ਜਿਹੜੇ ਪਲੇਟਫਾਰਮ ਪਹਿਲਾਂ ਬਣੇ ਹੋਏ ਨੇ, ਜਿਵੇਂ ਅਕੈਡਮਿਕ ਕੌਂਸਲ ਦੇ ਵਿੱਚ ਹੈਗੀ ਹੈ, ਤੇ ਉੱਥੇ ਵਿਚਾਰ ਹੋਣਾ ਚਾਹੀਦਾ ਹੈ। ਉਹਨਾਂ ਦੀ ਵਿਚਾਰ ਤੋਂ ਬਾਅਦ ਮਾਹਰਾਂ ਦੀ ਰਾਏ ਲੈ ਕੇ ਫੇਰ ਹੀ ਇਹਨੂੰ ਲਾਗੂ ਕਰਨਾ ਬਣਦਾ ਕਿ ਇਹਦੇ ਵਿੱਚ ਜਿਸ ਤਰ੍ਹਾਂ ਦੀਆਂ ਸੋਧਾਂ ਹੋਣੀਆਂ ਨੇ ਜਾਂ ਇਹਨੂੰ ਕਿਸ ਕਿਸ ਪੱਧਰ ਤੋਂ ਇਹ Punjab ਦੇ ਉਲਟ ਜਾਏਗਾ ਜਾਂ ਵਿਪਰੀਤ ਅਰਥ ਪਏਗਾ, ਕਿਉਂਕਿ ਤਾਮਿਲਨਾਡੂ ਅਤੇ ਕਰਨਾਟਕਾ ਨੇ ਇਹਨੂੰ ਬਿਲਕੁਲ ਲਾਗੂ ਕਰਨ ਤੋਂ ਆਪਣੇ ਤੌਰ ਤੇ ਉਹਨਾਂ ਨੇ ਇਨਕਾਰ ਕਰ ਦਿੱਤਾ ਉੱਥੋਂ ਦੀਆਂ ਸਰਕਾਰਾਂ ਨੇ।
ਨਹੀਂ, ਇਹ ਉੱਥੋਂ ਦੀਆਂ ਸਰਕਾਰਾਂ ਨੇ ਇਨਕਾਰ ਕੀਤਾ ਹੈ, ਤੁਹਾਡੇ ਕਹਿਣ ਦਾ ਭਾਵ?
ਹਾਂਜੀ, ਉੱਥੋਂ ਦੀਆਂ ਸਰਕਾਰਾਂ ਨੇ ਕਰ ਦਿੱਤਾ। ਇਸ ਲਈ Punjab ਸਰਕਾਰ ਨੂੰ ਵੀ ਇਸ ਪ੍ਰਤੀ ਪੂਰਾ ਸਟੈਂਡ ਲੈਣ ਦੀ ਜ਼ਰੂਰਤ ਹੈ, ਕਿਉਂਕਿ ਇਹਦੇ ਵਿੱਚ ਜਿਹੜੇ ਸਥਾਨਕ ਸਾਡੀ ਜਿਹੜੀ ਹੈਗੀ ਹੈ ਭਾਸ਼ਾ ਨੂੰ ਨੁਕਸਾਨ ਪਹੁੰਚੇਗਾ, ਸਾਡੇ ਇਤਿਹਾਸ ਨੂੰ, ਸਾਡੀ ਸਮਾਜਿਕ ਮਾਨਤਾਵਾਂ ਨੂੰ ਤੇ ਸਾਡੇ ਸੱਭਿਆਚਾਰ ਨੂੰ ਇਹਦੇ ਵਿੱਚ ਕਾਫੀ ਨੁਕਸਾਨ ਹੋਣ ਦੀਆਂ ਸੰਭਾਵਨਾਵਾਂ ਪਈਆਂ ਨੇ।
ਰਾਜ ਸਰਕਾਰਾਂ ਨੇ।
ਇਸ ਦੇ ਲਈ ਇਹ ਭਾਸ਼ਾ ਨੀਤੀ ਨੂੰ, ਇਹ ਸਿੱਖਿਆ ਨੀਤੀ ਨੂੰ ਲਾਗੂ ਕਰਨ ਤੋਂ ਪਹਿਲਾਂ ਪੂਰੀ ਤਰ੍ਹਾਂ ਵਿਚਾਰ ਕਰਨਾ ਜ਼ਰੂਰੀ ਬਣਦਾ ਹੈ। ਜੀ ਭਿੰਡਰ ਸਾਹਿਬ।
ਡਾਕਟਰ ਸਾਹਿਬ, ਕਿਉਂਕਿ ਜਦੋਂ ਕੌਮੀ ਨਵੀਂ ਇਹ ਸਿੱਖਿਆ ਨੀਤੀ ਕੌਮੀ ਪੱਧਰ ਤੇ ਲਾਗੂ ਹੋਣੀ ਸੀ ਤਾਂ ਭਾਰਤ ਸਰਕਾਰ ਨੇ ਇਹਦੇ ਸਾਰੇ ਆਸਪੈਕਟ, ਸਾਰੇ ਪੱਖ ਇਹਦੇ ਵਿਚਾਰੇ ਹੋਣਗੇ, ਹਰ ਸੱਭਿਆਚਾਰ ਦੇ, ਹਰ ਰਾਜ ਦੇ, ਕਿਉਂਕਿ ਸਭ ਕੁਝ ਇੱਥੇ ਅਲੱਗ ਹੈ, ਵੰਨ ਸਵੰਨਤਾ ਹੈ, ਤਾਂ ਉਹਨੂੰ ਪਹਿਲਾਂ ਇਹਦੇ ਮਾਮਲੇ ਦੇ ਵਿੱਚ ਲਿਆ ਹੋਏਗਾ, ਫਿਰ ਹੀ ਉਸ ਤੋਂ ਲਾਗੂ ਕਰਨ ਦਾ ਜਿਹੜਾ ਅਗਲਾ ਤਹੀਆ ਕੀਤਾ ਗਿਆ ਹੋਏਗਾ।
ਭਿੰਡਰ ਸਾਹਿਬ, ਇਸੇ ਕਾਰਨ ਹੈ ਜਿਹੜੇ ਦੱਖਣ ਦੇ ਰਾਜਾਂ ਨੇ ਇਹਨਾਂ ਨੂੰ ਇਨਕਾਰ ਕੀਤਾ ਹੈ, ਉਹਦੇ ਵਿੱਚ ਲੱਗਿਆ ਕਿ ਇਹਦੇ ਵਿੱਚ ਫਲਾਅ ਨੇ, ਇਹਦੇ ਵਿੱਚ ਲਕੂਨੇ ਨੇ, ਕਈ ਚੀਜ਼ਾਂ ਇਸ ਤਰ੍ਹਾਂ ਦੀਆਂ ਨੇ ਜਿਹੜੀਆਂ ਕਿ ਕੇਂਦਰਵਾਦ ਨੂੰ ਉਤਸ਼ਾਹਿਤ ਕਰਦੀਆਂ ਨੇ ਤੇ ਉੱਥੋਂ ਦੀ ਸਥਾਨਕ ਭਾਸ਼ਾ ਨੂੰ ਔਰ ਸਥਾਨਕ ਇਤਿਹਾਸ ਨੂੰ, ਸਥਾਨਕ ਸੱਭਿਆਚਾਰ ਨੂੰ ਨੁਕਸਾਨਦੇਹ ਸਾਬਤ ਹੋ ਰਹੀਆਂ ਨੇ। ਇਸ ਕਰਕੇ ਹੀ ਉਹ ਇਕਮੁੱਠ ਹੋ ਕੇ ਉਹਨਾਂ ਨੇ ਇਸ ਨੂੰ ਲਾਗੂ ਕਰਨ ਤੋਂ ਇਨਕਾਰ ਕੀਤਾ। ਇਹੋ ਕੁਝ ਹੈ Punjab ਦੇ ਵਿੱਚ ਵੀ ਇਸ ਤਰ੍ਹਾਂ ਵਾਪਰਨ ਦੀਆਂ ਸੰਭਾਵਨਾਵਾਂ ਨੇ। ਇਹਦੇ ਲਈ Punjab ਸਰਕਾਰ ਨੂੰ ਸਟੈਂਡ ਲੈਣਾ ਬਣਦਾ ਜੇ, ਕਿਉਂਕਿ ਬੁੱਧੀਜੀਵੀ, ਸਾਹਿਤਕਾਰ, ਜਿਵੇਂ ਵੀ ਵੱਡੇ ਵੱਡੇ ਚਿੰਤਕ ਸਾਰਿਆਂ ਨੇ ਆਪੋ ਆਪਣੀ ਰਾਏ ਦਿੱਤੀ ਤੇ ਇਹਦੇ ਵਿੱਚ ਇੱਕ ਮੁੱਠ ਹੋ ਕੇ ਇੱਕ ਸਹਿਮਤੀ ਬਣਾ ਕੇ ਇਹ ਨਿਰਣਾ ਲਿਆ ਗਿਆ ਕਿ ਇਸ ਦਾ ਵਿਰੋਧ ਕੀਤਾ ਜਾਣਾ ਚਾਹੀਦਾ ਹੈ। ਜੀ ਭਿੰਡਰ ਸਾਹਿਬ।
ਕਹਿਣ ਦਾ ਭਾਵ ਕਿ ਜਿਹੜਾ ਸਾਡੀ ਕੇਂਦਰ ਸਰਕਾਰ ਹੈ ਉਹ ਆਪਣੀ ਕਿਸੇ ਇੰਟਰਨਲ ਸੋਚ ਦੀ ਵਜ੍ਹਾ ਜਿਹੜੀ ਇੱਕ ਰਾਸ਼ਟਰ ਇੱਕ ਭਾਸ਼ਾ ਦੇ ਅੰਤਰਗਤ ਹੀ ਜਿਹੜੀ ਇਹ ਨਵੀਂ ਸਿੱਖਿਆ ਨੀਤੀ ਨੂੰ ਅੱਗੇ ਵਧਾ ਰਹੀ?
ਬਿਲਕੁਲ ਭਿੰਡਰ ਸਾਹਿਬ, ਜਿਵੇਂ ਕਿ ਕੇਂਦਰ ਸਰਕਾਰ ਦਾ ਇੱਕ ਤਹੱਈਆ ਹੈ, ਉਹਨਾਂ ਨੇ ਸਾਰਾ ਕੁਝ ਵੀ ਕੇਂਦਰਵਾਦ ਦੇ ਵਿੱਚ ਕੇਂਦਰ ਨੂੰ ਮਜ਼ਬੂਤ ਕਰਕੇ ਰਾਜਾਂ ਦਾ ਜਿਹੜਾ ਹੈਗਾ ਦੂਸਰੇ ਸੱਭਿਆਚਾਰਕ ਇਕਾਈਆਂ ਨੇ ਉਹਨਾਂ ਨੂੰ ਅਣਡਿੱਠ ਕਰਦੇ ਹੋਏ ਇੱਕ ਏਜੰਡੇ ਦੇ ਤਹਿਤ ਖਾਸ ਤੌਰ ਤੇ ਉਹਨਾਂ ਦੇ ਉੱਪਰ ਆਪਣਾ ਕੇਂਦਰਵਾਦ ਦਾ ਉਹ ਠੋਸਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਹਰ ਪੱਧਰ ਦੇ ਉੱਪਰ, ਜਿਹਦੇ ਨਾਲ ਜਿਹੜੀਆਂ ਕਿ ਸਥਾਨਕ ਲੋਕ ਜਾਂ ਸਥਾਨਕ ਜਿਹੜੀਆਂ ਕੌਮੀਅਤਾਂ ਨੇ, ਜਿਹੜੀਆਂ ਵੱਖੋ ਵੱਖਰੀਆਂ ਕੌਮੀਅਤਾਂ ਨੇ, ਉਹਨਾਂ ਦੇ ਵਿੱਚ ਇੱਕ ਬੇਗਾਨਗੀ ਦੀ ਭਾਵਨਾ ਪੈਦਾ ਉਤਪੰਨ ਹੁੰਦੀ ਹੈ। ਇਸ ਨੂੰ ਰੋਕਣ ਦੇ ਲਈ ਜ਼ਰੂਰੀ ਹੈ ਕਿ ਉਹ ਆਪਣੇ ਪੱਧਰ ਦੇ ਉੱਪਰ ਕਾਰਜ ਕਰਨ, ਨਾ ਕਿ ਉਹਨਾਂ ਦੇ ਉੱਪਰ ਇੱਕਵਾਦ ਦੀ ਨੀਤੀ ਨੂੰ ਠੋਸਿਆ ਜਾਵੇ। ਜੀ ਭਿੰਡਰ ਸਾਹਿਬ।
ਡਾਕਟਰ ਸਾਹਿਬ, ਇਸ ਤੋਂ ਪਹਿਲਾਂ ਕੀ ਪ੍ਰਕਿਰਿਆ ਸੀ ਜਿਹੜੀ ਕੌਮੀ ਸਿੱਖਿਆ ਨੀਤੀ ਪਹਿਲਾਂ ਲਾਗੂ ਸੀ ਜਾਂ ਸਾਰਾ ਵਿਵਸਥਾ ਕੀ ਸੀ ਚੱਲ ਰਹੀ ਇਸ ਤੋਂ ਪਹਿਲਾਂ ਜਿਹੜੀ ਹੁਣ ਨਵੀਂ?
ਉਸ ਵੇਲੇ ਤਾਂ ਹਰੇਕ ਰਾਜ ਦੀ, ਇਸ ਤੋਂ ਪਹਿਲਾਂ ਤਾਂ ਭਿੰਡਰ ਸਾਹਿਬ ਹਰੇਕ ਰਾਜ ਦੀ ਇਹ ਸਿੱਖਿਆ ਦਾ ਜਿਹੜਾ ਉਹ ਸੀਗਾ ਆਈਟਮ ਸੀ, ਜਿਹੜੀ ਮੱਦ ਸੀ ਇਹ ਸੰਵਿਧਾਨ ਦੇ ਵਿੱਚ, ਇਹ ਰਾਜਾਂ ਦੇ ਅਧਿਕਾਰ ਦੇ ਵਿੱਚ ਆਉਂਦੀ।
ਹੂੰ ਹੂੰ ਹੂੰ
ਉਸ ਤੋਂ ਬਾਅਦ ਇਹ ਕੇਂਦਰ ਨੇ ਆਪਣੇ ਪਾਸ ਲੈ ਕੇ ਸਾਰੀ ਇੱਕ ਨੀਤੀ ਬਣਾਉਣ ਦੀ ਕੋਸ਼ਿਸ਼ ਕੀਤੀ ਹੈ, ਕਿਉਂਕਿ ਪਹਿਲਾਂ ਤਾਂ ਹਰੇਕ ਰਾਜ ਨੇ ਆਪੋ ਆਪਣੇ ਢੰਗ ਦੇ ਨਾਲ ਆਪਦਾ ਇਤਿਹਾਸ, ਜਿੱਥੇ ਰਾਸ਼ਟਰੀ ਨਾਇਕ ਨੇ ਉੱਥੇ ਸਾਡੇ ਸਥਾਨਕ ਨਾਇਕ ਵੀ ਨੇ, ਸਾਡੇ ਸਥਾਨਕ ਧਾਰਮਿਕ ਰਹੁ ਰੀਤਾਂ ਵੀ ਨੇ, ਸਾਡੀਆਂ ਸਮਾਜਿਕ ਰਹੁ ਰੀਤਾਂ ਨੇ ਜਿਹੜੀਆਂ ਕਿ ਇੱਕ ਖਿੱਤੇ ਦੀਆਂ ਵੱਖਰੀਆਂ ਹੋਣਗੀਆਂ।
ਹੂੰ
ਜਿਵੇਂ ਕਿ Punjab ਦੀ ਜਿਹੜੀ ਹੈਗੀ ਹੈ ਸੱਭਿਆਚਾਰਕ ਅਸਾਮ ਦੇ ਨਾਲੋਂ ਵੱਖਰੀ ਹੈ, ਬੰਗਾਲ ਨਾਲੋਂ ਵੱਖਰੀ ਹੈ, ਦੱਖਣ ਨਾਲੋਂ ਵੱਖਰੀ ਹੈ। Punjab ਦੀ ਆਪਣੀ ਆਪਣੀਆਂ, ਉਹਨਾਂ ਰਾਜਾਂ ਦੀ ਆਪਣੀਆਂ ਮਾਨਤਾਵਾਂ ਨੇ। ਇਹਨਾਂ ਦੇ ਵਿੱਚ ਇੱਕ ਭਾਵਨਾ ਕਿਸ ਤਰ੍ਹਾਂ ਇੱਕ ਤਰ੍ਹਾਂ ਕਿਵੇਂ ਠੋਸਿਆ ਜਾ ਸਕਦਾ? ਠੀਕ ਹੈ, ਸਾਡਾ ਕੋਈ ਨਾ ਕੋਈ ਕੌਮੀ ਨਾਇਕ ਹੋ ਸਕਦਾ, ਇੱਕ ਨੂੰ ਮੰਨਿਆ ਜਾ ਸਕਦਾ, ਪਰ ਸਾਰੇ ਤਾਂ ਇਹਨਾਂ ਸਾਡੇ ਫਿਰ ਬਿਲਕੁਲ ਹੀ ਜੇ ਉਹਨਾਂ ਦੀ ਕੀਮਤ ਦੇ ਉੱਪਰ ਸਾਡੇ ਸਥਾਨਕ ਨਾਇਕਾਂ ਨੂੰ, ਸਾਡੇ ਸੂਰਬੀਰਾਂ ਨੂੰ, ਜਿਨ੍ਹਾਂ ਨੇ ਦੇਸ਼ ਦੇ ਲਈ ਕੌਮ ਦੇ ਲਈ ਕੁਰਬਾਨੀਆਂ ਕੀਤੀਆਂ ਨੇ, ਉਹਨਾਂ ਨੂੰ ਅਣਡਿੱਠ ਕਿਵੇਂ ਕੀਤਾ ਜਾ ਸਕਦਾ? ਤੇ ਉਹ ਸਾਰਾ ਕੁਛ ਹੀ ਉਥਲ ਪੁਥਲ ਹੋ ਜਾਵੇਗਾ ਤੇ ਭਾਵਨਾਵਾਂ ਗਲਤ ਉਤਪੰਨ ਹੋਣਗੀਆਂ। ਜੀ ਭਿੰਡਰ ਸਾਹਿਬ।
ਡਾਕਟਰ ਸਾਹਿਬ, Punjab ਦੇ ਵਿਦਵਾਨਾਂ ਨੂੰ ਕਹਿ ਲਈਏ ਕਿ Punjabi ਦੇ ਵਿਦਵਾਨਾਂ ਨੂੰ, ਲੇਖਕਾਂ ਨੂੰ, ਸਾਹਿਤਕਾਰਾਂ ਨੂੰ ਇਹ ਨਵੀਂ ਸਿੱਖਿਆ ਨੀਤੀ ਪ੍ਰਤੀ ਵੱਡਾ ਇਤਰਾਜ਼ ਵੀ ਹੈ, ਕਈ ਤਰ੍ਹਾਂ ਦੇ ਖਦਸ਼ੇ ਨੇ, ਤੌਖਲੇ ਨੇ। ਤਾਂ ਕੀ ਸਵਾਲ ਇੱਥੇ ਪੈਦਾ ਹੁੰਦਾ ਹੈ ਕਿ Punjab ਸਰਕਾਰ ਇਸ ਨੀਤੀ ਨੂੰ ਚੁੱਪ ਚਪੀਤੇ ਲਾਗੂ ਕਰਨ ਵੱਲ ਕਦਮ ਵਧਾ ਰਹੀ ਹੈ?
ਬਿਲਕੁਲ ਭਿੰਡਰ ਸਾਹਿਬ, ਇਹੋ ਹੀ ਕਾਰਨ ਹੈ ਨਾ, ਜਿਸ ਤਰ੍ਹਾਂ ਦੱਸਿਆ ਜਾ ਰਿਹਾ, ਜਿਸ ਤਰ੍ਹਾਂ ਸਾਹਮਣੇ ਆ ਰਹੇ ਨੇ ਤੱਥ ਵੀ ਜਦੋਂ ਕਿ ਜਿਵੇਂ ਯੂਨੀਵਰਸਿਟੀਆਂ ਦੇ ਵਿੱਚ ਵੱਖੋ ਵੱਖਰੀਆਂ ਇੱਕ ਬਣੇ ਹੁੰਦੇ ਨੇ, ਅਕੈਡਮਿਕ ਕੌਂਸਲ ਹੈ, ਸਿਲੇਬਸ ਕਮੇਟੀਆਂ ਨੇ ਜਿਨ੍ਹਾਂ ਨੇ ਸਿਲੇਬਸ ਬਣਾਉਣੇ ਨੇ, ਵੱਖੋ ਵੱਖਰੀਆਂ ਫੋਰਮ ਨੇ, ਉਹਨਾਂ ਦੇ ਰਾਹੀਂ ਨਵੀਂ ਜਾਂ ਸੋਧ ਕਰਨੀ ਹੈ ਜਾਂ ਸਿਲੇਬਸ ਨੂੰ ਬਦਲਣਾ ਹੁੰਦਾ, ਉਹ ਫੋਰਮ ਕਰਦੇ ਨੇ।
ਹੂੰ ਹੂੰ
ਪਰੰਤੂ ਹੁਣ ਪਿਛਲੇ ਸਮੇਂ ਤੋਂ Punjab ਸਰਕਾਰ ਦੇ ਅਧਿਕਾਰੀਆਂ ਵੱਲੋਂ, ਸਿੱਖਿਆ ਵਿਭਾਗ ਵੱਲੋਂ ਦਿੱਤੇ ਗਏ ਨਿਰਦੇਸ਼ਾਂ ਅਨੁਸਾਰ ਵੱਖਰੀਆਂ ਵੱਖਰੀਆਂ ਕਮੇਟੀਆਂ ਬਣਾ ਕੇ ਵੱਖੋ ਵੱਖਰੇ ਢੰਗ ਦੇ ਨਾਲ ਉਹਨਾਂ ਦੀ ਰਾਏ ਲੈ ਕੇ ਉਸ ਨੂੰ ਅੱਗੇ ਵਧਿਆ ਜਾ ਰਿਹਾ ਹੈਗਾ।
ਹੂੰ
ਇਸੇ ਤਰ੍ਹਾਂ ਸਕੂਲਾਂ ਦੇ ਵਿੱਚ ਇਹ ਕਾਰਜ ਹੋ ਰਿਹਾ, ਜਦ ਕਿ ਸਾਡੇ ਪੱਕੇ ਜਿਹੜੇ ਸੈੱਟ ਬਣੇ ਹੋਏ ਨੇ, ਉਹਨਾਂ ਦੇ ਵਿੱਚ ਪੂਰੀ ਚਰਚਾ ਤੋਂ ਬਾਅਦ ਹੀ ਉਹਨਾਂ ਦੀ ਰਾਏ ਲੈਣੀ ਬਣਦੀ ਹੈ, ਨਾ ਕਿ ਬਾਹਰ ਹੀ ਆਪਣੇ ਆਪ ਉਹ ਸਾਰੇ ਸਿਸਟਮ ਨੂੰ ਪਾਸੇ ਛੱਡ ਕੇ ਦੂਸਰੇ ਸਿਸਟਮ ਦੇ ਤੌਰ ਦੇ ਉੱਪਰ ਇਹਨੂੰ ਲਾਗੂ ਕੀਤਾ ਜਾਵੇ। ਜੀ ਭਿੰਡਰ ਸਾਹਿਬ।
ਡਾਕਟਰ ਸਾਹਿਬ, ਇਹ ਪੁਰਾਣੀ ਸਿੱਖਿਆ ਨੀਤੀ ਤੇ ਨਵੀਂ ਸਿੱਖਿਆ ਨੀਤੀ ਤੋਂ ਬਾਅਦ ਮੋਟੇ ਤੌਰ ਤੇ ਜੇਕਰ ਆਪਾਂ Punjab ਨੂੰ ਸਾਹਮਣੇ ਰੱਖ ਕੇ ਗੱਲ ਕਰੀਏ ਤਾਂ ਵੱਡਾ ਕਿਹੜਾ ਫਰਕ ਪੈਣ ਵਾਲਾ, ਵੱਡਾ ਤੌਖਲਾ, ਵੱਡਾ ਖਦਸ਼ਾ ਕਿਹੜਾ Punjab ਪ੍ਰਤੀ, Punjabi ਪ੍ਰਤੀ ਜਾਂ Punjabi ਸੱਭਿਆਚਾਰ ਪ੍ਰਤੀ? ਜੀ।
ਇਸ ਦੇ ਨਾਲ ਭਿੰਡਰ ਸਾਹਿਬ, ਜਿਸ ਤਰ੍ਹਾਂ ਕਿ Punjabi ਦੀ ਹੀ ਆਪਾਂ ਲਾਈਏ ਤਾਂ Punjabi ਜ਼ੁਬਾਨ ਨੂੰ ਪੜ੍ਹਾਉਣ ਦਾ ਜਿਹੜਾ ਤਰੀਕਾ ਹੈ, ਢੰਗ ਹੈ, ਸਕੂਲ ਲੈਵਲ ਤੇ ਹੈ, ਫਿਰ ਕਾਲਜ ਲੈਵਲ ਤੇ, ਫਿਰ ਯੂਨੀਵਰਸਿਟੀ ਲੈਵਲ ਦੇ ਉੱਪਰ ਹੈ, ਉਹਦੇ ਵਿੱਚ Punjabi ਭਾਸ਼ਾ ਦੀਆਂ ਵਿਸ਼ੇਸ਼ ਵਿਲੱਖਣਤਾਵਾਂ ਨੂੰ ਪੜ੍ਹਾਇਆ ਜਾਂਦਾ। ਫਿਰ ਵੱਖੋ ਵੱਖਰੀ ਉਹਦੀ ਜਿਵੇਂ ਵਾਰਤਕ ਹੈ, ਨਾਵਲ ਹੈ, ਕਹਾਣੀ ਹੈ, ਕਿੱਸਾ ਕਾਵਿ ਹੈ, ਇਹ ਸਾਰੀਆਂ ਇਹਨਾਂ ਨੂੰ ਪੜ੍ਹਾਉਣਾ ਪੈਂਦਾ। ਉੱਥੇ ਜਿਹੜੀ ਨਵੀਂ ਸਿੱਖਿਆ ਨੀਤੀ ਆਉਣੀ ਹੈ, ਸਿਰਫ ਉਹ ਮਾਧਿਅਮ ਦੇ ਵਿੱਚ ਹੀ ਕਹਿ ਕੇ ਵੀ Punjabi ਦੇ ਵਿੱਚ ਅਸੀਂ ਪੜ੍ਹਾਵਾਂਗੇ, ਬਾਕੀ ਕੁਝ ਪੜ੍ਹਾਉਣਾ ਹੀ ਹੈ ਨਹੀਂ, ਇਹਨੂੰ ਛੱਡ ਦਿਓ, ਇਹਦੀ ਕੋਈ ਜ਼ਰੂਰਤ ਨਹੀਂ। ਇਹਦੇ ਨਾਲ ਸਾਰਾ ਕੁਝ ਸਾਡਾ ਸੱਭਿਆਚਾਰ, ਸਾਡੀ ਵਿਰਾਸਤ ਤੋਂ ਅਸੀਂ ਵਿਦਿਆਰਥੀਆਂ ਨੂੰ ਤੋੜ ਦਿਆਂਗੇ। ਉਹ ਸਿਰਫ ਇਕੱਲੇ ਅੱਖਰਾਂ ਤੱਕ ਗਿਆਨ ਰਹਿ ਜਾਏਗਾ, ਉਹ ਵੀ ਉਹਨਾਂ ਨੇ ਪੜ੍ਹਨਾ ਕਿ ਨਹੀਂ ਪੜ੍ਹਨਾ ਉਹਦੇ ਤੱਕ ਵੀ ਨਹੀਂ ਜਾਣਾ ਹੈ। ਤੇ ਇਸ ਤਰ੍ਹਾਂ ਦੀ ਇਹ ਜਿਹੜੀ ਨੀਤੀ ਹੈ, ਇਸ ਦੇ ਅੰਤਰਗਤ ਇਹ ਕਾਰਜ ਕੀਤਾ ਜਾ ਰਿਹਾ ਹੈ। ਉਹਨਾਂ ਦਾ ਕਹਿਣਾ ਕਿ ਨਾਵਲ ਕਹਾਣੀਆਂ ਪੜ੍ਹਾਉਣ ਦੀ ਕੋਈ ਜ਼ਰੂਰਤ ਨਹੀਂ, ਕਿੱਸਾ ਕਾਵਿ ਪੜ੍ਹਾਉਣ ਦੀ ਕੋਈ ਜ਼ਰੂਰਤ ਨਹੀਂ, ਗੁਰਮਤਿ ਕਾਵਿ ਪੜ੍ਹਾਉਣ ਦੀ ਕੋਈ ਜ਼ਰੂਰਤ ਨਹੀਂ, ਸਿਰਫ ਇਹਨਾਂ ਨੂੰ Punjabi ਦੇ ਵਿੱਚ ਅਸੀਂ ਪੜ੍ਹਾ ਦਾਂਗੇ, ਅੱਜ ਦੀ ਜਿਹੜੀ ਸ਼ਬਦਾਵਲੀ ਹੈ ਉਹ ਇਹਨਾਂ ਨੂੰ ਸਿਖਾ ਦਿਆਂਗੇ। ਇਸ ਤਰ੍ਹਾਂ ਦੇ ਢੰਗ ਤਰੀਕੇ ਜਿਹੜੇ ਅਡਾਪਟ ਕੀਤੇ ਜਾ ਰਹੇ ਨੇ।
ਕਹਿਣ ਦਾ ਭਾਵ ਕਿ ਨਵੀਂ ਸਿੱਖਿਆ ਨੀਤੀ ਜਿਹੜਾ Punjabi ਦਾ ਹੁਲੀਆ ਹੈ, ਮੁਹਾਂਦਰਾ ਹੈ, ਉਹਨੂੰ ਵਿਗਾੜ ਦੇਗੀ, ਉਹਦਾ ਉਹ ਰੰਗ ਢੰਗ ਪਹਿਲਾਂ ਵਾਲਾ ਨਹੀਂ ਰਹਿਣ ਦੇਗੀ। ਇੱਦਾਂ ਦਾ ਵੱਡਾ ਖਦਸ਼ਾ ਹੈ ਕਹਿਣ ਦਾ ਭਾਵ।
ਬਿਲਕੁਲ ਜੀ, ਤੇ ਭਾਵਨਾਤਮਕ ਤੌਰ ਤੇ ਵਿਦਿਆਰਥੀ ਇਸ ਦੇ ਨਾਲ ਨਹੀਂ ਜੁੜਨਗੇ, ਆਪਣੇ ਵਿਰਸੇ ਨਾਲ ਨਹੀਂ ਜੁੜਨਗੇ, ਤੇ ਉਹਨਾਂ ਨੂੰ ਸਿਰਫ ਉਹ ਕੰਪਿਊਟਰ ਤੱਕ ਜਾਂ ਕੰਪਿਊਟਰ ਦੇ ਕਰਨਾ ਹੈ, ਜੇ ਉਸ ਦੀਆਂ ਜਾਂ ਤਕਨੀਕੀ ਸ਼ਬਦਾਵਲੀਆਂ ਪੜ੍ਹਾ ਕੇ ਉਹਨਾਂ ਨੂੰ ਸਮਝਾਉਣਾ ਹੈ ਸਿਰਫ ਇਕੱਲੇ ਹੀ, ਤੇ Punjabi ਤੋਂ ਤੋੜਨਾ, ਉਹਦੇ ਨਾਲ ਉਹਨੂੰ Punjabi ਪੜ੍ਹਾਉਣਾ ਨਹੀਂ ਨਾ ਕਿਹਾ ਜਾ ਸਕਦਾ। ਉਹਨਾਂ ਨੂੰ ਆਪਣਾ ਗਿਆਨ ਤਦੇ ਹਾਸਲ ਹੋਏਗਾ ਕਿ ਜੇ ਆਪਣੀ ਵਿਰਾਸਤ ਨੂੰ ਸਮਝਣਗੇ, ਵਿਰਾਸਤ ਨੂੰ ਪੜ੍ਹਨਗੇ, ਵਿਰਾਸਤ ਨੂੰ ਦੇਖਣਗੇ, ਜੇ ਉਹਨਾਂ ਦੇ ਕੋਰਸ ਦਾ ਹਿੱਸਾ ਹੋਏਗਾ, ਜੋ ਉਹਨਾਂ ਦੇ ਪੁਰਾਤਨ ਸਾਹਿਤ ਹੈ ਤੇ ਆਧੁਨਿਕ ਸਾਹਿਤ ਹੈ, ਸਾਡੇ ਭਾਸ਼ਾ ਵਿਗਿਆਨ ਹੈ, ਇਹਨਾਂ ਨੂੰ ਸਮਝਣ ਦੇ ਲਈ ਜ਼ਰੂਰੀ ਹੈਗਾ। ਤੇ ਇਸ ਤਰ੍ਹਾਂ ਦੇ ਜਿਹੜੇ ਸਿਲੇਬਸ ਬਣੇ ਹੋਏ ਨੇ, ਜੇ ਇਹਨੂੰ ਬਿਲਕੁਲ ਹੀ ਤੋੜ ਕੇ ਦੂਸਰੀ ਤਰ੍ਹਾਂ ਦਾ ਉਹ ਰਾਹ ਪਾਇਆ ਜਾਊਗਾ ਤਾਂ Punjabi ਦਾ ਤਾਂ ਬਿਲਕੁਲ ਹੀ ਉਹ ਆਪਣੇ ਆਪ ਤੋਂ ਲੀਹ ਤੋਂ ਲਾਹੁਣ ਵਾਲੀ ਗੱਲ ਹੋਵੇਗੀ। ਜੀ ਭਿੰਡਰ ਸਾਹਿਬ।
ਡਾਕਟਰ ਸਾਹਿਬ, ਰਾਜ ਭਾਸ਼ਾ ਜਿਹੜਾ ਸੋਧ ਐਕਟ ਜਿਹੜਾ Punjab ਦੇ ਵਿੱਚ ਕਹਿ ਲਈਏ ਕਿ ਭਾਸ਼ਾ ਵਿਭਾਗ ਹੈ, ਫਿਰ ਉਹ ਇਸ ਨਵੀਂ ਸਿੱਖਿਆ ਨੀਤੀ ਨੂੰ ਕਿਵੇਂ ਲੈ ਰਿਹਾ ਹੈ? ਕੀ ਉਹ ਟਕਰਾਅ ਦੀ ਨੀਤੀ ਦੇ ਵਿੱਚ ਆਏਗਾ? ਕੀ ਇਸ ਤਰ੍ਹਾਂ ਦਾ ਕੋਈ ਅਗਲੇ ਸਮੇਂ ਮਾਮਲਾ ਭਖ ਸਕਦਾ?
ਬਿਲਕੁਲ ਜੀ, ਜਿਸ ਤਰ੍ਹਾਂ ਲੇਖਕ ਲੋਕ, ਚਿੰਤਾਸ਼ੀਲ ਲੋਕ ਚਿੰਤਕ ਦੇ ਬਾਰੇ ਸਵਾਲ ਉਠਾ ਰਹੇ ਨੇ, ਉਹ ਆਪਸੀ ਕੰਟਰਾਡਿਕਸ਼ਨ ਖੜੀ ਹੋਵੇਗੀ। ਰਾਜ ਭਾਸ਼ਾ ਐਕਟ ਇਸ ਤਰ੍ਹਾਂ ਇਹ ਯਕੀਨੀ ਬਣਾਉਂਦਾ ਹੈਗਾ ਕਿ ਜਿਹੜਾ Punjab ਦਾ ਜਿਹੜਾ ਸਾਰਾ ਕਾਰਜ ਹੈ Punjabi ਭਾਸ਼ਾ ਦੇ ਵਿੱਚ ਹੋਊਗਾ, ਤੇ ਉਹਨੇ ਤਾਂ ਇਹ ਵੀ ਕਿਹਾ ਕਿ ਅਦਾਲਤਾਂ ਦਾ ਸਾਰਾ ਕੰਮ ਵੀ Punjabi ਦੇ ਵਿੱਚ ਹੋਣਾ। ਹਾਲਾਂਕਿ ਅਦਾਲਤਾਂ ਦੇ ਵਿੱਚ ਇਸ ਤਰ੍ਹਾਂ ਦੀ ਹਲੇ ਇਹ ਲਾਗੂ ਨਹੀਂ ਕੀਤਾ ਗਿਆ। ਇਹਦੇ ਲਈ ਵੀ ਸਰਕਾਰ ਦੇ ਉੱਪਰ ਦਬਾਅ ਬਣਾਉਣ ਦੀ ਜ਼ਰੂਰਤ ਹੈ। ਤੇ ਬੁੱਧੀਜੀਵੀ ਲੇਖਕ ਤਾਂ ਇਹ ਵੀ ਮੰਗ ਕਰਦੇ ਨੇ ਕਿ ਭਾਸ਼ਾ ਟ੍ਰਿਬਿਊਨਲ ਬਣਾਇਆ ਜਾਵੇ, ਜਿਹੜੇ ਕਿ IAS, IPS ਅਧਿਕਾਰੀ ਜਿਹੜੇ ਕਿ Punjabi ਦੇ ਵਿੱਚ ਕੰਮ ਨਹੀਂ ਕਰਦੇ, ਉਹਨਾਂ ਨੂੰ ਸਜ਼ਾਵਾਂ ਦੇਣ ਦੇ ਲਈ ਵੀ ਕਾਰਜ ਕੀਤਾ ਜਾਵੇ। ਇਸ ਤਰ੍ਹਾਂ ਦੀ ਜ਼ਰੂਰੀ ਹੈ ਕਿ ਸਟੇਟ ਦਾ ਜਿਹੜੀ ਭਾਸ਼ਾ ਹੈ ਉਹ ਬਰਕਰਾਰ ਰਹੇ ਤੇ ਬਰਕਰਾਰ ਹੋਣੀ ਚਾਹੀਦੀ ਹੈ। ਜੀ ਭਿੰਡਰ ਸਾਹਿਬ।
ਡਾਕਟਰ ਸਾਹਿਬ, ਦੁਨੀਆ ਦੇ ਵਿੱਚ Punjabi ਭਾਸ਼ਾ ਕਹਿ ਲਈਏ, ਭਾਸ਼ਾ ਦੇ ਨਾਂ ਉੱਤੇ ਜਿਹੜੀ ਹੈ Punjabi ਯੂਨੀਵਰਸਿਟੀ ਪਟਿਆਲਾ, ਉਹ ਦੂਜੀ ਯੂਨੀਵਰਸਿਟੀ ਹੈ ਭਾਰਤ ਦੀ ਪਹਿਲੀ। ਬੜਾ ਮਾਣ ਹੈ Punjabi ਯੂਨੀਵਰਸਿਟੀ ਉੱਤੇ। Punjabi ਭਾਸ਼ਾ, Punjabi ਸੱਭਿਆਚਾਰ ਦੀ ਪ੍ਰਫੁੱਲਤਾ ਲਈ, ਵਿਕਾਸ ਲਈ, ਪ੍ਰਚਾਰ ਲਈ, ਪ੍ਰਸਾਰ ਲਈ ਇਹਨੇ ਖਾਸ ਤਹੱਈਆ ਕਰਨਾ ਹੈ। ਤੇ ਹੁਣ ਕਿਉਂਕਿ ਇੱਕ ਪਾਸੇ ਭਾਰਤ ਸਰਕਾਰ ਵੱਲੋਂ ਨਵੀਂ ਸਿੱਖਿਆ ਨੀਤੀ ਲਿਆਂਦੀ ਜਾ ਰਹੀ ਹੈ, ਜਿਵੇਂ ਤੁਸੀਂ ਕਹਿ ਰਹੇ ਹੋ ਕਿ Punjab ਦੇ ਵਿੱਚ ਵੀ ਇਸ ਨੂੰ ਚੁੱਪ ਚਪੀਤੇ ਲਾਗੂ ਕੀਤੇ ਜਾਣ ਦੇ ਬੜੇ ਵੱਡੇ ਯਤਨ ਸ਼ੁਰੂ ਹੋ ਚੁੱਕੇ ਨੇ, ਕਦਮ ਅੱਗੇ ਵੱਧ ਚੁੱਕੇ ਨੇ, ਤੇ ਫਿਰ Punjabi ਯੂਨੀਵਰਸਿਟੀ ਪਟਿਆਲਾ ਇਸ ਮਾਮਲੇ ਦੇ ਵਿੱਚ ਕਿੱਥੇ ਖੜੀ ਤੁਹਾਨੂੰ ਦਿਸ ਰਹੀ ਹੈ?
ਭਿੰਡਰ ਸਾਹਿਬ, ਸਾਰੀਆਂ ਯੂਨੀਵਰਸਿਟੀਆਂ ਕਿਉਂਕਿ ਇੱਕੋ ਢੰਗ ਨਾਲ ਹੀ ਚੱਲ ਰਹੀਆਂ ਨੇ, ਇਹਨਾਂ ਦੇ ਉੱਪਰ ਇਸ ਤਰ੍ਹਾਂ ਦਾ ਦਬਾਅ ਹੈਗਾ ਕੇਂਦਰ ਦਾ।
ਹੂੰ
ਪਿਛਲੇ ਸਮੇਂ ਦੇ ਦੌਰਾਨ ਇੱਕ ਮੰਗ ਉੱਠੀ ਸੀ ਜਿਹੜੇ ਨੂੰ ਲੇਖਕਾਂ ਨੇ ਹੀ ਉਠਾਇਆ ਸੀ ਬਹੁਤ ਵੱਡੀ ਪੱਧਰ ਦੇ ਉੱਪਰ, ਕਿ ਜਿਹੜੇ BA ਪੱਧਰ ਤੱਕ ਦੇ ਪੜ੍ਹਾਈ ਕਰਾਈ ਜਾਣੀ ਸੀ, ਜਿਸ ਤਰ੍ਹਾਂ BCom, BCA, B Voc ਦੇ ਵਿੱਚ, ਉੱਥੋਂ ਸਿਲੇਬਸ Punjabi ਦਾ ਘਟਾਇਆ ਜਾ ਰਿਹਾ ਤੇ ਉਹਨਾਂ ਦੇ ਪੀਰੀਅਡ ਘਟਾਏ ਜਾ ਰਹੇ ਸਨ।
ਹੂੰ
ਉਸ ਦੇ ਸੰਬੰਧੀ ਲੇਖਕਾਂ ਨੇ, ਕੇਂਦਰੀ ਸਭਾ ਨੇ ਔਰ ਸਾਹਿਤ ਅਕਾਦਮੀ ਨੇ ਬੜਾ ਵੱਡੇ ਜ਼ੋਰਦਾਰ ਆਵਾਜ਼ ਬੁਲੰਦ ਕੀਤੀ ਸੀ, ਤੇ ਜਿਸ ਦੇ ਤਹਿਤ ਉਹਨਾਂ ਨੇ ਇਹ ਫੈਸਲਾ ਲਿਆ ਸੀ ਕਿ ਵੀ ਇਹ ਨਹੀਂ ਘਟਾਇਆ ਜਾਊਗਾ, ਇਹਨਾਂ ਨੂੰ ਬਰਕਰਾਰ ਰੱਖਿਆ ਜਾਊਗਾ। ਤੇ ਉਹ ਸਿੱਖਿਆ ਨੀਤੀ ਦੇ ਤਹਿਤ ਹੀ ਇਹ
ਡਾਕਟਰ ਸਾਹਿਬ, ਕਿਉਂਕਿ Punjab ਜੀ
ਜਿਹੜੀ ਨਵੀਂ ਸਿੱਖਿਆ ਨੀਤੀ ਹੈ ਉਸ ਦੇ ਤਹਿਤ ਹੀ ਇਹ ਕਾਰਜ ਕੀਤੇ ਜਾ ਰਹੇ ਨੇ। ਹੁਣ ਵੀ ਪਤਾ ਲੱਗਿਆ ਵੀ ਉਹ ਕਮੇਟੀਆਂ ਸਿੱਖਿਆ ਨੀਤੀ ਨੂੰ ਲਾਗੂ ਕਰਨ ਦੇ ਲਈ ਵੱਖੋ ਵੱਖਰੇ Punjab ਸਰਕਾਰ ਵੱਲੋਂ ਬਣਾਈਆਂ ਜਾ ਰਹੀਆਂ ਨੇ, ਜਿਹਦੇ ਵਿੱਚ ਆਪਣੀ ਪੱਖ ਦੇ ਅਧਿਆਪਕਾਂ ਨੂੰ ਜਾਂ ਆਪਣੀ ਪੱਖ ਦੇ ਚਿੰਤਕਾਂ ਨੂੰ ਲੈ ਕੇ ਇਸ ਤਰ੍ਹਾਂ ਦੀਆਂ ਇੱਕ ਰਿਪੋਰਟਾਂ ਜਾਂ ਸਿਫਾਰਸ਼ਾਂ ਤਿਆਰ ਕੀਤੀਆਂ ਜਾ ਰਹੀਆਂ ਨੇ। ਜਿਹੜੀ
ਡਾਕਟਰ ਸਾਹਿਬ, ਕਹਿਣ ਦਾ ਭਾਵ ਕਿ Punjabi ਯੂਨੀਵਰਸਿਟੀ ਪਟਿਆਲਾ ਦਾ ਤਾਂ Punjabi ਪ੍ਰਤੀ, Punjabi ਲਈ ਕਹਿਣ ਦਾ ਭਾਵ ਕਿ ਇੱਕ ਖਾਸ ਵੱਡੀ ਜ਼ਿੰਮੇਵਾਰੀ ਹੈ, ਇੱਕ ਵੱਡਾ ਫਰਜ਼ ਵੀ ਹੈ ਨਾ, ਉਹ ਕਿੱਥੇ ਖੜੀ ਹੈ ਇਸ? ਹਾਂਜੀ।
ਬਿਲਕੁਲ ਜੀ, Punjabi ਯੂਨੀਵਰਸਿਟੀ ਬਣੀ ਹੀ Punjabi ਭਾਸ਼ਾ ਦੇ ਨਾਂ ਦੇ ਉੱਪਰ ਹੈ ਤੇ ਦੁਨੀਆ ਦੀ ਦੂਸਰੀ ਯੂਨੀਵਰਸਿਟੀ ਹੈ ਜਿਹੜੀ ਭਾਸ਼ਾ ਦੇ ਨਾਂ ਦੇ ਉੱਪਰ ਬਣੀ ਹੋਈ ਹੈ, ਤੇ ਇਹਦਾ ਸਭ ਤੋਂ ਵੱਡਾ ਕਾਰਜ ਵੀ ਹੈ Punjabi ਵਾਸਤੇ ਨੇ ਬਹੁਤ ਵੱਡਾ ਕੰਮ ਵੀ ਕੀਤਾ ਹੈਗਾ, ਇਹਨੂੰ ਬਰਕਰਾਰ ਰੱਖਣ ਦੀ ਲੋੜ ਹੈ।
ਹੂੰ ਹੂੰ
ਪਰੰਤੂ ਜੇਕਰ ਇਸ ਤੋਂ ਥਿੜਕਦੇ ਨੇ ਤਾਂ ਉਹ Punjabi ਭਾਸ਼ਾ ਪ੍ਰਤੀ, ਆਪਣੇ Punjab ਪ੍ਰਤੀ, ਪੰਜਾਬੀਅਤ ਪ੍ਰਤੀ ਇੱਕ ਵੱਡਾ ਧੋਖਾ ਹੋਵੇਗਾ। ਜੀ ਭਿੰਡਰ ਸਾਹਿਬ।
ਹੂੰ ਨਹੀਂ, ਹੁਣ ਤੱਕ ਕਿੱਥੇ ਖੜੀ ਹੈ? ਤੁਸੀਂ ਕਿਹਾ ਨਾ Punjab ਦੇ ਵਿੱਚ ਕਦਮ ਵੱਧ ਰਹੇ ਨੇ ਚੁੱਪ ਚਪੀਤੇ, ਤਾਂ Punjabi ਯੂਨੀਵਰਸਿਟੀ ਵਿੱਚ ਇਹਨਾਂ ਦੇ ਵਿੱਚ ਸ਼ਾਮਲ ਹੈ, ਉਹ ਤੁਹਾਡੇ ਹਿਸਾਬ ਨਾਲ ਕਿੱਥੇ ਖੜੀ ਹੈ? ਨਵੀਂ ਸਿੱਖਿਆ ਨੀਤੀ ਦੇ ਹੱਕ ਦੇ ਵਿੱਚ ਖੜੀ ਹੈ ਜਾਂ ਹਾਲੇ ਉਹ ਫੈਸਲਾ ਲੈ ਰਹੀ ਹੈ?
ਜਿਸ ਤਰ੍ਹਾਂ ਤੁਹਾਨੂੰ ਦੱਸਿਆ ਭਿੰਡਰ ਸਾਹਿਬ, ਜਿਵੇਂ ਕਿ ਪਹਿਲਾਂ ਹੋਇਆ ਸੀਗਾ ਕਿ Punjabi ਯੂਨੀਵਰਸਿਟੀ ਨੇ ਸਿਲੇਬਸ ਦੇ ਵਿੱਚੋਂ BA BA under graduate.
ਤੁਹਾਡੇ ਕਹਿਣ ਦਾ ਭਾਵ ਕਿ ਜਿਹੜੀ Punjabi ਯੂਨੀਵਰਸਿਟੀ ਪਟਿਆਲਾ ਹੈ ਉਹ ਨਵੀਂ ਸਿੱਖਿਆ ਨੀਤੀ ਦੇ ਹੱਕ ਦੇ ਵਿੱਚ ਖੜ ਰਹੀ ਵਿਖਾਈ ਦੇ ਰਹੀ ਹੈ। ਜੀ
ਬਿਲਕੁਲ ਭਿੰਡਰ ਸਾਹਿਬ, ਇਹਦੇ ਲਈ ਜ਼ਰੂਰੀ ਹੈਗਾ ਕਿ Punjab ਸਰਕਾਰ ਦਾ, ਕਿਉਂਕਿ ਯੂਨੀਵਰਸਿਟੀ ਦੇ ਉੱਪਰ Punjab ਸਰਕਾਰ ਦਾ ਦਬਾਅ, ਕੇਂਦਰ ਸਰਕਾਰ ਦਾ ਦਬਾਅ ਲਾਜ਼ਮੀ ਆ, ਉਹ ਉਸ ਪਾਸੇ ਨੂੰ ਉਹ ਕਾਰਜ ਕਰ ਰਹੇ ਨੇਗੇ, ਜਦ ਕਿ ਸਰਕਾਰ ਨੂੰ, Punjab ਸਰਕਾਰ ਨੂੰ ਇਹਦੇ ਲਈ ਪੂਰੀ ਤਰ੍ਹਾਂ ਸਟੈਂਡ ਲੈਣਾ ਬਣਦਾ ਇਸ ਨੀਤੀ ਦੇ ਤਹਿਤ।
ਬਿਲਕੁਲ ਡਾਕਟਰ ਸਾਹਿਬ, ਕਹਿਣ ਤੁਹਾਡੇ ਜਿਹੜੀ ਆਪਾਂ ਚਰਚਾ ਚੱਲ ਰਹੀ ਹੈ ਕਿ ਜਿਹੜੇ Punjab ਦੇ ਲੇਖਕ ਨੇ, ਸਾਹਿਤਕਾਰ ਨੇ, ਵਿਦਵਾਨ ਨੇ, ਉਹ ਨਵੀਂ ਸਿੱਖਿਆ ਨੀਤੀ ਦੇ ਖਿਲਾਫ ਆਪਣਾ ਜਿਹੜਾ ਮੋਰਚਾ ਸੰਭਾਲਣ ਲੱਗੇ ਨੇ ਤੇ Punjabi ਸਾਹਿਤ ਅਕਾਦਮੀ ਲੁਧਿਆਣਾ ਨੇ ਇਸ ਮਾਮਲੇ ਦੇ ਵਿੱਚ ਆਪਣੇ ਸਾਲਾਨਾ ਜਨਰਲ ਇਜਲਾਸ ਦੇ ਵਿੱਚ ਇਹ ਮਾਮਲਾ ਪ੍ਰਧਾਨ ਮੰਤਰੀ ਨਰਿੰਦਰ Modi ਕੋਲ ਉਠਾਉਣ ਦਾ ਇੱਕ ਫੈਸਲਾ ਲਿਆ। ਪੱਤਰ ਲਿਖਿਆ ਜਾਏਗਾ ਕਿ ਉਹ ਜਿਹੜੀ ਇਹ ਨਵੀਂ ਸਿੱਖਿਆ ਨੀਤੀ ਉਹਨੂੰ Punjab ਦੇ ਪੱਖ ਤੋਂ ਨਵੇਂ ਸਿਰੋਂ ਵਿਚਾਰਨ, ਤੇ ਦੂਜੇ ਬੰਨੇ Punjab ਸਰਕਾਰ ਨੂੰ ਵੀ ਪੱਤਰ ਲਿਖਿਆ ਜਾਏਗਾ ਕਿ ਉਹ ਇਹ ਨਵੀਂ ਸਿੱਖਿਆ ਨੀਤੀ ਨੂੰ ਹਾਲੇ ਲਾਗੂ ਨਾ ਕਰਨ, ਇਹਦੀਆਂ ਜਿਹੜੀਆਂ Punjab ਦੇ ਖਿਲਾਫ ਜਾਂਦੀਆਂ ਗੱਲਾਂ ਨੇ ਉਹਨੂੰ ਰੋਕਣ, ਉਹਨੂੰ ਥੰਮਣ, ਉਸ ਤੋਂ ਬਾਅਦ ਹੀ ਇਹਦੇ ਉੱਤੇ ਕੋਈ ਫੈਸਲਾ ਲੈਣ। ਕੀ ਉਮੀਦ ਹੈ ਤੁਹਾਨੂੰ ਡਾਕਟਰ ਸਾਹਿਬ ਪ੍ਰਧਾਨ ਮੰਤਰੀ ਨਰਿੰਦਰ Modi ਤੋਂ ਤੇ Punjab ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਪਾਸੋਂ?
ਸੰਭਾਵਨਾਵਾਂ ਤਾਂ ਭਿੰਡਰ ਸਾਹਿਬ, ਜਿਵੇਂ ਕਿ ਲੋਕਾਂ ਦੀਆਂ, ਜੇਕਰ ਚੇਤਨ ਵਰਗ ਜਿਹੜਾ ਲੇਖਕ ਵਰਗ ਹੈ, ਜਿਹੜਾ ਕਿ ਸਮਾਜ ਨੂੰ ਸੇਧ ਦੇਣ ਵਾਲਾ, ਜੇ ਉਹਦੀਆਂ ਭਾਵਨਾਵਾਂ ਨੇ, ਉਸ ਨੂੰ ਇਹ ਖਦਸ਼ੇ ਨੇ, ਤੇ ਲਾਜ਼ਮੀ ਹੈ ਸਰਕਾਰ ਇਹਦੇ ਬਾਰੇ ਆਪਣਾ ਸਟੈਂਡ ਪੋਜ਼ਿਟਿਵ ਲਏਗੀ। ਜਿਸ ਤਰ੍ਹਾਂ ਕਿ ਦੂਸਰੀਆਂ ਸਟੇਟਾਂ ਨੇ ਲਿਆ, ਦੱਖਣ ਦੀਆਂ ਸਟੇਟਾਂ ਨੇ ਲਿਆ ਹੈਗਾ, ਉਸ ਤਰ੍ਹਾਂ ਦਾ Punjab ਸਰਕਾਰ ਲੈ ਸਕਦੀ ਹੈ ਤੇ ਪ੍ਰਧਾਨ ਮੰਤਰੀ ਵੀ ਇਹਦੇ ਬਾਰੇ ਸੋਚ ਸਕਦੇ ਨੇ। ਜੀ ਭਿੰਡਰ ਸਾਹਿਬ।
ਡਾਕਟਰ ਸਾਹਿਬ, ਮੈਂ ਦੇਖ ਰਿਹਾ ਸੀ ਕਿ ਜਿਹੜੀ ਹੈ ਸਾਲਾਨਾ ਜਨਰਲ ਇਜਲਾਸ ਦੇ ਵਿੱਚ ਇੱਕ ਫੈਸਲਾ ਲਿਆ ਹੈ ਕਿ ਜਿਹੜੇ ਮੈਗਜ਼ੀਨ ਨੇ, ਰਸਾਲੇ ਨੇ Punjabi ਦੇ, ਜਿਹੜੇ ਮਾਸਿਕ ਜਾਂ ਤ੍ਰੈ ਮਾਸਿਕ ਜਾਂ ਜਿਵੇਂ ਵੀ ਛਪਦੇ ਨੇ, ਵੱਖ-ਵੱਖ ਸੰਸਥਾਵਾਂ ਆਪਣੇ ਵੱਡੇ ਵਿੱਤੀ ਜੋਖਮ ਨਾਲ ਛਾਪ ਰਹੀਆਂ ਨੇ, ਪਰੰਤੂ ਜਿਹੜੀ ਇਸ਼ਤਿਹਾਰਬਾਜ਼ੀ ਦੇ ਵਿੱਚ ਉਹ ਨੀਤੀ ਨਹੀਂ ਬਣਾਈ ਜਾ ਰਹੀ ਕਿ ਇਹਨਾਂ ਨੂੰ ਜਿਹੜੇ ਇਸ਼ਤਿਹਾਰ ਦਿੱਤੇ ਜਾਣ। ਹਾਲਾਂਕਿ ਇਹਦੇ ਵਿੱਚ ਬੜੀ ਗੁੰਜਾਇਸ਼ ਹੁੰਦੀ ਹੈ ਕਿ ਸਰਕਾਰ ਦਾ ਇੱਕ ਫਰਜ਼ ਹੈ ਕਿ Punjabi ਦੇ ਪ੍ਰਚਾਰ ਤੇ ਪ੍ਰਸਾਰ ਲਈ ਜਿਹੜੀਆਂ ਸੰਸਥਾਵਾਂ, ਜਿਹੜੀਆਂ ਸਭਾਵਾਂ ਲੱਗੀਆਂ ਹੋਈਆਂ ਨੇ, ਉਹਨਾਂ ਨੂੰ ਵਿੱਤੀ ਸਹਾਇਤਾ ਵੀ ਦਿੱਤੀ ਜਾਵੇ ਤੇ ਜਿਹੜੀ ਸਰਕਾਰ ਦੀ ਮੀਡੀਆ ਪਾਲਿਸੀ ਉਹਦੇ ਤਹਿਤ ਜਿਹੜੇ ਇਸ਼ਤਿਹਾਰ ਵੀ ਦਿੱਤੇ ਜਾਣ। ਡਾਕਟਰ ਸਾਹਿਬ, ਇਹਦੇ ਸੰਬੰਧ ਦੇ ਵਿੱਚ ਕੀ ਫੈਸਲਾ ਹੋਇਆ ਤੇ ਇਹ ਮਾਮਲਾ ਹੈ ਕੀ ਹੈ, ਕਿੱਥੇ ਜਾ ਕੇ ਕੋਈ ਰੜਕ ਹੈ? ਜੀ
ਭਿੰਡਰ ਸਾਹਿਬ, ਇਹ ਵੀ ਮਸਲਾ ਬਹੁਤ ਗੰਭੀਰਤਾ ਨਾਲ ਉਠਾਇਆ ਗਿਆ ਕਿ ਜਿਹੜੇ Punjabi ਭਾਸ਼ਾ ਦੇ ਲਈ ਨਿਰੰਤਰ ਆਪਣਾ ਯੋਗਦਾਨ ਪਾ ਰਹੇ ਨੇ ਮੈਗਜ਼ੀਨ, ਸਾਹਿਤਕ ਮੈਗਜ਼ੀਨ ਨੇ ਲਗਾਤਾਰ ਪਾ ਰਹੇ ਨੇ, ਆਪਣੇ ਸਰੋਤਾਂ ਤੋਂ ਪਾ ਰਹੇ ਨੇ ਜਿੰਨੇ ਕੁ ਸੋਮੇ ਨੇ, ਤੇ ਉਹਨਾਂ ਨੂੰ ਕੋਈ ਇਸ਼ਤਿਹਾਰ ਨਹੀਂ ਦਿੱਤਾ ਜਾ ਰਿਹਾ, ਜਦਕਿ Punjab ਸਰਕਾਰ ਵੱਲੋਂ ਦੱਖਣ ਦੇ ਅਖਬਾਰਾਂ ਜਾਂ ਹੋਰ ਅਖਬਾਰਾਂ ਦੇ ਵਿੱਚ ਆਪਣੀ ਇਸ਼ਤਿਹਾਰ ਦਿੱਤੇ ਜਾ ਰਹੇ ਨੇ। ਇੰਨਾ ਬਜਟ ਹੈ ਤੇ ਉਹ Punjabi ਦੇ ਭਾਸ਼ਾ ਦੇ ਪ੍ਰਚਾਰ ਪ੍ਰਸਾਰ ਲਈ ਕਾਰਜਸ਼ੀਲ ਜਿਹੜੇ ਜਿਹੜੇ ਸਮਰਪਿਤ ਮੈਗਜ਼ੀਨ ਨੇ ਉਹਨਾਂ ਨੂੰ ਵੀ ਇਸ਼ਤਿਹਾਰ ਦਿੱਤੇ ਜਾਣ, ਉਹਨਾਂ ਨੂੰ ਨਹੀਂ ਦਿੱਤੇ ਜਾ ਰਹੇ। ਇਹਦੇ ਲਈ Punjab ਸਰਕਾਰ ਤੋਂ ਇਹ ਵੀ ਮੰਗ ਕੀਤੀ ਗਈ ਹੈ ਇਸ ਇਜਲਾਸ ਦੇ ਵਿੱਚ ਸਰਬਸੰਮਤੀ ਨਾਲ ਕਿ Punjab ਸਰਕਾਰ ਆਪਣੇ ਇਸ਼ਤਿਹਾਰ ਦੀ ਨੀਤੀ ਦੇ ਵਿੱਚ ਮੈਗਜ਼ੀਨਾਂ ਜਿਹੜੇ ਤ੍ਰੈਮਾਸਿਕ, ਮਾਸਿਕ ਜਾਂ ਛਮਾਹੀ ਨੇ, ਇਹਨਾਂ ਸਾਹਿਤਕ ਮੈਗਜ਼ੀਨਾਂ ਨੂੰ ਵੀ ਆਪਣੀ ਗ੍ਰਾਂਟ ਦੇਵੇ ਤੇ ਇਹਨਾਂ ਨੂੰ ਇਸ਼ਤਿਹਾਰ ਦੇਵੇ ਤਾਂ ਜੋ ਉਹ ਨਿਰੰਤਰ ਆਪਣਾ ਯੋਗਦਾਨ ਪਾ ਸਕਣ। ਜੀ ਭਿੰਡਰ ਸਾਹਿਬ।
ਬਿਲਕੁਲ ਜੀ, ਕੋਈ ਕਦੀ ਕਈ ਵਾਰ ਜਿਹੜੇ ਮਤੇ ਪਾ ਕੇ ਵੱਡੇ ਪੱਧਰ ਉੱਤੇ ਚਾਰਾਜੋਈ ਕਰਨੀ ਪੈਂਦੀ ਹੈ। ਜਿਹੜਾ ਅੱਜ ਵੱਡੀ ਚਰਚਾ ਸੀ ਕਿ ਦੇਸ਼ ਵੱਲੋਂ ਲਾਗੂ ਕੀਤੀ ਜਾ ਰਹੀ ਨਵੀਂ ਸਿੱਖਿਆ ਨੀਤੀ ਦੇ ਖਿਲਾਫ ਕਿਵੇਂ ਲੇਖਕ ਵਰਗ, ਸਾਹਿਤਕਾਰ ਵਰਗ Punjabi ਤੇ Punjab ਦੇ ਹੱਕਾਂ ਹਕੂਕਾਂ ਨੂੰ ਲੈ ਕੇ ਉੱਠ ਖੜਾ ਹੋਇਆ। Punjabi ਸਾਹਿਤ ਅਕਾਦਮੀ ਲੁਧਿਆਣਾ ਨੇ ਇਸ ਮਾਮਲੇ ਦੇ ਵਿੱਚ ਜਿਹੜੀ ਅਗਲੀ ਦਸਤਕ ਦੇਣ ਦਾ ਫੈਸਲਾ ਲਿਆ, ਉਹਦੇ ਵਿੱਚ ਪ੍ਰਧਾਨ ਮੰਤਰੀ ਤੇ Punjab ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੀ ਸ਼ਾਮਲ ਨੇ। ਹੁਣ ਅੱਗੇ ਵੇਖਣਾ ਹੋਵੇਗਾ ਕਿ ਅਗਲੇ ਸਮੇਂ ਜਿਹੜਾ ਇਹ ਉੱਠਿਆ ਮਾਮਲਾ ਹੈ, ਉਹ ਕਿੱਥੇ ਤੇ ਕਿਸ ਪਾਸੇ ਨੂੰ ਰੁਖ ਕਰਦਾ ਹੈ।
E-Mission Punjabi.